ਵਾਕਿਆ ਰਾਤ ਨੂੰ ਗਿਆ ਚਲਾ ਸੀ ਘਰੋਂ, ਸੱਦਿਆ ਗਿਆ ਸੀ ਘਰ ਨੂੰ, ਚਲਾ ਗਿਆ ਤੂੰ ਤੇ ਰਾਤ ਨੂੰ ਸਾਨੂੰ ਨਹੀਂ ਪਤਾ ਲੱਗਿਆ, ਸਵੇਰੇ ਵੀ ਨਹੀਂ ਪਤਾ ਲੱਗਾ ਤੇ ਦੂਸਰੇ ਦਿਨ ਸ਼ਾਮ ਨੂੰ 7 ਵਜੇ ਸਾਨੂੰ ਪਤਾ ਲੱਗਿਆ ਕਿ ਉੱਥੇ ਲਾਸ਼ ਪਈ ਸੀ। ਉਸ ਤੋਂ ਬਾਅਦ ਅਸੀਂ ਪੁਲਿਸ ਮੰਗਵਾਈ ਤੇ ਨਹੀਂ ਮੰਨ ਲਓ ਅਸੀਂ ਪਰਚਾ ਉਹਦਾ ਪਰਿਵਾਰ ਨੇ ਕਰਵਾਉਣ ਦਿੱਤਾ ਵੀ ਅਸੀਂ ਜਾਣਾ ਸੀ ਸ਼ਹਿਰ, ਅਸੀਂ ਘਰੇ ਲੈ ਗਏ। ਫਿਰ ਉਸ ਤੋਂ ਬਾਅਦ ਦੂਜੇ ਸਤਿਕਾਰ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਮੰਨ ਲਓ ਵੀ ਉਹ ਮੰਨ ਲਓ ਕਿ ਇਹ ਗੱਲਾਂ ਚੱਲਣ ਲੱਗ ਪਈਆਂ, ਹੌਲੀ ਹੌਲੀ ਬਾਹਰ ਆਉਂਦੀਆਂ ਗਈਆਂ, ਹੌਲੀ ਹੌਲੀ ਹੋਰ ਜ਼ਿਆਦਾ ਬਾਹਰ ਆ ਗਈਆਂ, ਕੱਲ੍ਹ ਹੋਰ ਆ ਗਈਆਂ, ਅੱਜ ਹੋਰ ਆ ਗਈਆਂ ਵੀ ਮੈਂ ਉਸ ਤੋਂ ਬਿਨਾਂ ਰਹਿ ਨਹੀਂ ਸਕਦੀ, ਇਵੇਂ ਗੱਲਾਂ ਕਰਨ ਲੱਗ ਪਈ। ਸਾਡਾ ਪਹਿਲਾਂ ਦਾ ਹੈਗਾ, ਮਰਵਾਇਆ ਵੀ ਮੈਂ ਆ, ਸਭ ਕੁਝ ਮੈਂ ਹੀ ਕੀਤਾ।
ਅਸੀਂ ਆਇਆ ਸਾਰਾ ਵੇਖਿਆ ਸੀ, ਕੋਈ ਰੰਜਿਸ਼ ਤਾਂ ਹੈ ਨਹੀਂ, ਸ਼ਾਇਦ ਕੁਦਰਤੀ ਮੌਤ ਹੈ। ਪੁਲਿਸ ਵੀ ਗਈ ਸੀ, ਅਸੀਂ ਕਿਹਾ ਵੀ ਨਹੀਂ, ਕੋਈ ਰੰਜਿਸ਼ ਨਹੀਂ ਹੈਗੀ, ਇਹ ਕੁਦਰਤੀ ਹਾਦਸਾ ਹੈਗਾ, ਇਹ ਕਿਧਰੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਿਆ ਹੋਣਾ। ਇਹ ਤਾਂ ਫਿਰ ਸੰਸਕਾਰ ਕੀਤਾ ਤੇ ਕੁਝ ਹਰਕਤਾਂ ਤੋਂ ਪਤਾ ਲੱਗਾ ਕੁੜੀ ਦੀ। ਤੇ ਅਸੀਂ ਫਿਰ ਕੁੜੀ ਨੂੰ ਪੁੱਛਿਆ ਵੀ ਸਾਨੂੰ ਆਹ ਗੱਲ ਸੁਣਨੇ ਚਾਹੁੰਦੀ ਵੀ ਜਿਹੜਾ ਹੈ ਵੀ ਸਾਨੂੰ ਉਹਦੇ ਤੇ ਸ਼ੱਕ ਹੈਗਾ ਤੇ ਆਪਾਂ ਕਾਰਵਾਈ ਕਰੀਏ। ਉਹ ਫਿਰ ਕੁੜੀ ਨੇ ਕਹਿੰਦੀ ਬਈ ਮੈਂ ਤਾਂ ਸ਼ਾਦੀ ਉਹਦੇ ਨਾਲ ਕਰਾਉਣੀ ਹੈ। ਅਸੀਂ ਕਿਹਾ ਵੀ ਆਪਾਂ ਉਹਦੇ ਤੇ ਤੂੰ ਚੱਲ ਤੇ ਦਰਖਾਸਤ ਦੇ ਉਹਦੇ ਤੇ, ਆਪਾਂ ਉਹਦੇ ਤੇ ਕਾਰਵਾਈ ਕਰਾਈਏ। ਉਹ ਕਹਿੰਦੀ ਵੀ ਮੈਂ ਤਾਂ ਉਹਦੇ ਨਾਲ ਮੇਰਾ ਸਬੰਧ ਹੈਗਾ ਤੇ ਮੈਂ ਤਾਂ ਉਹਦੇ ਤੇ ਕਾਰਵਾਈ ਨਹੀਂ ਕਰਾਣੀ, ਮੈਂ ਸ਼ਾਦੀ ਉਹਦੇ ਨਾਲ ਕਰਾਣੀ ਹੈ। ਬਾਅਦ ਵਿੱਚ ਫਿਰ ਅਸੀਂ ਉਹਦੇ ਕੋਲ ਪੁੱਛਿਆ, ਉਹ ਕਹਿੰਦੀ ਵੀ ਮਾਰਿਆ ਉਹਨੇ ਹੈ ਤੇ ਜੋ ਕੁਝ ਹੈਗਾ ਸਾਡੀ ਰਾਏ ਮਰਜ਼ੀ ਦੇ ਨਾਲ ਹੈ। ਵੀ ਮੇਰੇ ਕੋਲ ਉਹਨੇ ਪੁੱਛਿਆ, ਫੋਨ ਕੀਤਾ ਸੀ ਮੈਂ ਮਾਰ ਦਿਆਂ, ਤੇ ਮੈਂ ਕਿਹਾ ਵੀ ਤੂੰ ਮਾਰ ਦੇ। ਜਾਂਚ ਦੀ ਮੰਗ ਕਰਦੇ ਹਾਂ, ਇਨਸਾਫ ਦੀ ਮੰਗ ਕਰਦੇ ਹਾਂ।
ਮੁਦਈ ਹੈ ਜੀ ਮਲਕੀਤ ਸਿੰਘ। ਮਲਕੀਤ ਸਿੰਘ ਨੇ ਆਪਣੀ ਭਾਬੀ ਤੇ ਇਲਜ਼ਾਮ ਲਾਇਆ ਵੀ ਉਹਦੀ ਭਾਬੀ ਨੇ ਆਪਦੇ ਆਸ਼ਿਕ ਨਾਲ ਰਲ ਕੇ ਤੇ ਆਪਣੇ ਪਤੀ ਦਾ ਕਤਲ ਕੀਤਾ, ਜਿਸ ਤੇ ਸਾਨੂੰ ਜਦੋਂ ਐਪਲੀਕੇਸ਼ਨ ਮਿਲੀ ਤਾਂ ਅਸੀਂ ਦੋਨਾਂ, ਉਹਦੀ ਵਾਈਫ ਨੂੰ, ਮ੍ਰਿਤਕ ਦੀ ਵਾਈਫ ਨੂੰ ਤੇ ਜਿਹਦੇ ਤੇ ਇਲਜ਼ਾਮ ਲਾਇਆ ਗਿਆ ਸੀ ਵਿਅਕਤੀ ਨੂੰ, ਸੋਨਾ ਸਿੰਘ, ਅਸੀਂ ਇਹਨਾਂ ਦੋਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ। ਦੌਰਾਨੇ ਪੁੱਛਗਿੱਛ ਇਹਨਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ, ਜਿਹਦੇ ਤੇ ਅਸੀਂ FIR number 159 103 61/2 BNS ਦੇ ਤਹਿਤ ਮਾਮਲਾ ਦਰਜ ਕਰ ਲਿਆ।
ਸਰ, ਇਹ ਦੱਸਿਆ ਕਿ ਕਿਵੇਂ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ, ਕਿਸ ਤਰ੍ਹਾਂ ਕਤਲ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਕੋਈ ਜ਼ਹਿਰੀਲੀ ਚੀਜ਼ ਉਹਨੂੰ ਸ਼ਰਾਬ ਦੇ ਵਿੱਚ ਮਿਲਾ ਕੇ ਪਿਆ ਦਿੱਤੀ। ਹਾਲੇ ਜਾਂਚ ਦਾ ਵਿਸ਼ਾ ਹੈ, ਇਹਦੇ ਬਾਰੇ ਜ਼ਿਆਦਾ ਨਹੀਂ ਦੱਸ ਪਾਊਂਗਾ।
ਸਰ, ਇਹਨਾਂ ਦਾ ਆਪਸੀ ਰਿਲੇਸ਼ਨ ਕੀ ਸੀਗਾ ਜਿਨ੍ਹਾਂ ਦੇ FIR launch ਹੋਈ ਹੈ?
ਇਹ ਦੋਨੋਂ ਜਿਹੜਾ ਮ੍ਰਿਤਕ ਹੈ, ਉਹਦੀ ਵਾਈਫ ਨੇ ਆਪਣੇ ਆਸ਼ਿਕ ਨਾਲ ਮਿਲ ਕੇ, ਸੋਨਾ ਸਿੰਘ ਦੇ ਨਾਲ ਮਿਲ ਕੇ, ਸ਼ਿਮਲਾ ਰਾਣੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਹੁਣ ਫਰਦਰ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ? ਗ੍ਰਿਫਤਾਰੀ ਹੋ ਗਈ ਹੈ ਜੀ?
ਗ੍ਰਿਫਤਾਰੀ ਹੋ ਗਈ ਹੈ ਜੀ। ਅੱਜ ਕੋਰਟ 'ਚ ਪੇਸ਼ ਕਰਾਂਗੇ, ਰਿਮਾਂਡ ਲਵਾਂਗੇ ਤੇ ਪਤਾ ਕਰਾਂਗੇ ਵੀ ਇਹਨਾਂ ਨੇ ਕਿੱਥੋਂ ਤੇ ਕਿਹੜੀ ਜ਼ਹਿਰੀਲੀ ਚੀਜ਼ ਪਾ ਕੇ, ਕੋਈ ਹੋਰ ਸਾਥੀ ਤਾਂ ਨਹੀਂ ਹੈ ਜਿਹਨੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਘਟਨਾ ਕਿੰਨੇ ਦਿਨ ਪੁਰਾਣੀ ਹੈ ਜੀ ਜਿਹੜਾ ਵਾਰਦਾਤ?
4 ਦਿਨ ਪੁਰਾਣੀ ਹੈ।